ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਵਾਂਦਰ ਡੋਡ ਤੇ ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ ਤੇ ਘਰ ਦੀ ਮੱਝ ਵਿਕਾਊ ਆ ਬਾਈ ਜੀ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ ਜੀ?
ਹਰ ਭਗਵਾਨ ਜੀ।
ਠੀਕ ਆ, ਬਾਈ ਦਾ ਨਾਮ ਹੈਗਾ ਵੀਰੇ ਹਰ ਭਗਵਾਨ। ਤੇ ਬਾਈ ਜੀ ਆਪਣੀ ਜਿਹੜੀ ਇਹ ਮੱਝ ਆ, ਘਰ ਦੀ ਮੱਝ ਆ ਜੀ?
ਹਾਂਜੀ, ਘਰ ਦੀ ਮੱਝ ਆ ਜੀ। ਇਹ ਲੈ ਕੇ ਆਂਦੀ ਸੀਗੀ, ਇੱਕ ਸੂਆ ਦੁੱਧ ਪੀਤਾ ਜੀ, ਦੂਜੇ ਸੂਏ ਲੈ ਕੇ ਆਂਦੀ ਸੀ ਤੇ ਹੁਣ ਤੀਜਾ ਸੂਆ ਸੂ ਪਈ ਜੀ ਇਹ।
ਠੀਕ। ਇਹ ਤੀਜਾ ਸੂਆ ਸੂੰਦੀ ਆ, ਹਰਿਆਣੇ ਚੋਂ ਬਾਈਆਂ ਨੇ ਮੱਝ ਲੈ ਕੇ ਆਂਦੀ ਸੀਗੀ।
ਹਰਿਆਣੇ ਦੀ ਮੱਝ ਆ ਜੀ।
ਤੇ ਬਾਈ ਜੀ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਹੈਗਾ ਐਡਰੈਸ ਭਗਵਾਨ ਹਰ ਭਗਵਾਨ ਸਿੰਘ ਤੇ ਬਾਈ ਦਾ ਨਾਂ ਹੈਗਾ ਜੀ, ਪਿਤਾ ਦਾ ਨਾਂ ਹੈਗਾ ਜੀ ਰਾਮ ਸਿੰਘ।
ਬਾਈ ਦਾ ਨਾਂ? ਠੀਕ ਹੋ ਜੀ।
ਨੇੜੇ ਨੇੜੇ ਜੀ, ਡੋਡ ਰੋਡ ਦੇ ਨੇੜੇ ਆ ਜੀ।
ਜਿਹੜਾ ਬਾਈ ਡੋਡ ਨੂੰ
ਜਗਦੀਪ ਘੋੜੀਆਂ ਵਾਲੇ ਦੇ ਮਗਰਲੇ ਪਾਸੇ ਆ ਜੀ ਘਰ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਗੱਲ ਕਰਕੇ ਵੀ ਆ ਸਕਦੇ ਹੋ। ਤੇ ਜੋ ਡੋਡ ਨੂੰ ਰਸਤਾ ਜਾਂਦਾ ਬਾਈ ਦਾ ਘਰ ਉਹਦੇ ਨਜ਼ਦੀਕ ਆ। ਤੇ ਬਾਈ ਜੀ ਮੱਝ ਦੀ ਡਿਟੇਲ ਦੱਸੋ ਜੀ, ਕਿਹੜਾ ਸੂਏ ਸੂੰਦੀ ਹੈ ਜੀ ਇਹ?
ਇਹ ਤੀਜਾ ਸੂਆ ਸੂੰਦੀ ਆ ਜੀ।
ਠੀਕ ਹੋ ਜੀ। ਤੇ ਦੂਜੇ ਸੂਏ ਦੇ ਦੁੱਧ ਦਾ ਰਿਕਾਰਡ ਕੀ ਹੈ ਜੀ?
ਇਹ 14 ਲੀਟਰ ਦੁੱਧ ਚੋਇਆ ਜੀ ਅਸੀਂ।
ਅਸੀਂ ਬਾਈ ਨੇ ਘਰੇ 14 ਲੀਟਰ ਦੁੱਧ ਚੋਇਆ ਹੋਇਆ ਦੂਜੇ ਸੂਏ, ਤੇ ਇਸ ਵਾਰੀ ਤੀਜੇ ਸੂਏ ਸੂੰਦੀ ਹੈ। ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ 10 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਇਹਦੇ 10 ਤਰੀਕ ਨੂੰ ਦਿਨ ਪੂਰੇ ਆ। ਤੁਸੀਂ ਮੱਝ ਵੇਖ ਸਕਦੇ ਹੋ, ਬਹੁਤ ਜ਼ਿਆਦਾ ਭਰੀ ਹੋਈ ਆ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਪਤਾ ਲੱਗ ਹੀ ਗਿਆ ਹੋਣਾ ਵੀਰੇ ਮੱਝ ਵਾਲੀ ਦੁੱਧ ਵਾਲੀ ਮੱਝ ਆ, ਨਾੜਾਂ ਬਹੁਤ ਖੜੀਆਂ, ਤੁਸੀਂ ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣਾ ਥਣ ਆ ਬਾਈ। ਮਾੜਾ ਤੋਰਾ ਵਿਖਾ ਦਿਓ ਜੀ, ਤੋਰ ਕੇ ਵਿਖਾ ਦਿਓ ਵੀਰੇ। ਹਵਾਨਾ ਦੇਖ ਸਕਦੇ ਹੋ, 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਬਾਈ। ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਬਹੁਤ ਜ਼ਿਆਦਾ ਸ਼ਾਨਦਾਰ ਆ, ਦੇਖ ਸਕਦੇ ਹੋ ਬਾਈ ਤੁਸੀਂ। ਪਿਛਲੇ ਸੂਏ 14 ਲੀਟਰ ਬਾਈਆਂ ਨੇ ਦੁੱਧ ਚੋਇਆ, ਹਰਿਆਣੇ ਚੋਂ ਮੱਝ ਲੈ ਕੇ ਆਂਦੀ ਆ ਬਾਈ ਨੇ। ਤੋਰਾ ਤੁਸੀਂ ਦੇਖ ਸਕਦੇ ਹੋ, ਘਰੇ ਰੱਖਣ ਵਾਲੀ ਮੱਝ ਆ ਵੀਰੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਦੂਰੋਂ ਮੱਝ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ, ਦੇਖ ਸਕਦੇ ਹੋ। ਤੇ ਬਾਈ ਜੀ ਸੀਮਨ ਪਤਾ ਇਸ ਵਾਰੀ ਕਿਹੜਾ ਲੱਗਿਆ ਹੋਇਆ ਜੀ?
ਇਹਦਾ ਜੀ M65 ਦਾ ਜੀ।
M65 ਦਾ।
M65 ਹਿਸਾਰ ਦਾ, ਹਰਿਆਣੇ ਦਾ ਜੀ।
ਠੀਕ ਹੋ ਜੀ, ਉਹ ਬਾਈਆਂ ਨੇ ਸੀਮਨ ਲੱਗਿਆ ਹੋਇਆ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਜੀ ਮੁੱਲ 1.10 ਹੈ ਜੀ।
1,10,000 ਰੁਪਇਆ ਬਾਈ ਮੁੱਲ ਕਰਦੇ, ਡਿਮਾਂਡ ਕਰਦੇ ਆ। ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਮਾਣ ਤਾਨ ਵਿੱਚੋਂ ਕੀਤਾ ਜਾਊਗਾ ਜੀ।
ਠੀਕ ਹੋ ਜੀ ਬਾਈ ਜੀ, 1,10,000 ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਪੂਰਾ ਮਾਣ ਤਾਨ ਕੀਤਾ ਜਾਊਗਾ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣਾ ਹੈਗਾ ਜੀ 87258 83347।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
87258 83347।
ਹਾਂਜੀ, ਇਹ ਬਾਈਆਂ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਥੱਲੋਂ ਬਹੁਤ ਜ਼ਿਆਦਾ ਚੰਗੀ ਮੱਝ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।